ਤੇ ਹੁਣ ਉਮੀਦਵਾਰਾਂ ਦਾ ਭਵਿੱਖ ਈਵੀਐਮ ਮਸ਼ੀਨਾਂ ਦੇ ਵਿੱਚ ਕੈਦ ਹੋ ਗਿਆ, ਜੋ ਕਿ 23 ਤਰੀਕ ਨੂੰ ਖੁੱਲੇਗਾ। ਗੱਲ ਗੁਰਦਾਸਪੁਰ ਦੇ dera baba nanak ਹਲਕੇ ਦੀ ਕਰੀਏ ਤਾਂ ਇੱਥੋਂ ਦੀਆਂ ਈਵੀਐਮ ਮਸ਼ੀਨਾਂ ਗੁਰਦਾਸਪੁਰ ਦੇ ਸੁਖਜਿੰਦਰ ਕਾਲਜ ਆਫ ਇੰਸਟੀਚਿਊਟ ਦੇ ਵਿੱਚ ਬਣਾਏ ਗਏ ਸਟਰੋਂਗ ਰੂਮ ਦੇ ਵਿੱਚ ਰੱਖੀਆਂ ਗਈਆਂ ਹਨ। ਮਸ਼ੀਨਾਂ ਦੀ ਸੁਰੱਖਿਆ ਦੇ ਕੜੇ ਪ੍ਰਬੰਧ ਕੀਤੇ ਗਏ ਨੇ ਅਤੇ ਤਿੰਨ ਪਰਤੀ ਸੁਰੱਖਿਆ ਦੇ ਨਾਲ ਅਧਿਕਾਰੀਆਂ ਵੱਲੋਂ ਸਟਰੋਂਗ ਰੂਮ ਦੀ ਘੇਰਾਬੰਦੀ ਵੀ ਕੀਤੀ ਗਈ ਹੈ। ਪੂਰੀ ਤਰ੍ਹਾਂ ਦੇ ਨਾਲ ਸੀਲਡ ਸਟਰੋਂਗ ਰੂਮ ਦੇ ਬਾਹਰ ਚਾਰੋਂ ਪਾਸੇ ਪੈਰਾਮਿਲਟਰੀ ਫੋਰਸਿਸ ਦੇ ਜਵਾਨ ਦਿਨ ਰਾਤ ਪਹਿਰਾ ਦੇ ਰਹੇ ਹਨ ਤੇ ਇਸ ਤੋਂ ਬਾਅਦ ਦੂਜੀ ਅੰਦਰੂਨੀ ਲੇਅਰ ਦੇ ਤਹਿਤ ਬੀਐਸਐਫ ਅਤੇ ਲੋਕਲ ਪੀਏਪੀ ਦੇ ਜਵਾਨ ਤੈਨਾਤ ਨੇ। ਤੀਜੀ ਬਾਹਰੀ ਪਰਤ ਸਥਾਨਕ ਪੁਲਿਸ ਅਤੇ ਕਰਮਚਾਰੀਆਂ ਅਤੇ ਅਧਿਕਾਰੀਆਂ ਦੀ ਹੈ, ਜੋ ਕਿ ਗੇਟ ਦੇ ਅੰਦਰ ਆਉਣ ਜਾਣ ਵਾਲੇ ਹਰ ਵਿਅਕਤੀ ਦੀ ਚੈਕਿੰਗ ਕਰ ਰਹੇ ਹਨ ਤੇ ਨਾਲ ਹੀ ਬਾਹਰ ਵੀ ਲਗਾਤਾਰ ਅਧਿਕਾਰੀਆਂ ਵੱਲੋਂ ਗੱਡੀਆਂ ਤੇ ਪੈਟਰੋਲਿੰਗ ਕੀਤੀ ਜਾ ਰਹੀ ਹੈ। ਸੁਖਜਿੰਦਰ ਕਾਲਜ ਦੀ ਸੜਕ ਦੇ ਦੋਨੋਂ ਪਾਸੇ ਬੈਰੀਕੇਡ ਲਗਾ ਦਿੱਤੇ ਗਏ ਨੇ ਤੇ ਬੈਰੀਕੇਡਸ ਤੇ ਵੀ ਪੁਲਿਸ ਕਰਮਚਾਰੀ ਤੈਨਾਤ ਨੇ। ਤੇ ਜੇ ਗੱਲ ਈਵੀਐਮ ਮਸ਼ੀਨਾਂ ਦੀ ਕਰੀਏ ਤਾਂ 24 ਘੰਟੇ ਕੈਮਰਿਆਂ ਦੀ ਬਾਜ ਅੱਖ ਇੱਕ ਇੱਕ ਮਸ਼ੀਨ ਤੇ ਨਜ਼ਰ ਰੱਖ ਰਹੀ ਹੈ, ਜੋ ਕਿ ਬਾਹਰ ਅਤੇ ਕੰਟਰੋਲ ਰੂਮ ਦੇ ਵਿੱਚ ਫਲੈਸ਼ ਹੋ ਰਹੀਆਂ ਨੇ।
ਵਿਧਾਨ ਸਭਾ ਚੋਣਾਂ ਅਮਨ ਅਮਾਨ ਨਾਲ ਗੁਜ਼ਰ ਗਈਆਂ ਨੇ ਤੇ 23 ਤਰੀਕ ਨੂੰ ਵੋਟਾਂ ਦੀ ਗਿਣਤੀ ਹੋਏਗੀ। ਇਸ ਵੇਲੇ ਅਸੀਂ ਖੜੇ ਹਾਂ ਸੁਖਜਿੰਦਰਾ ਕਾਲਜ ਦੇ ਬਾਹਰ, ਜਿੱਥੇ ਸਟਰੋਂਗ ਰੂਮ ਬਣਾਇਆ ਗਿਆ ਹੈ। ਈਵੀਐਮ ਮਸ਼ੀਨਾਂ ਪਹੁੰਚ ਚੁੱਕੀਆਂ ਨੇ ਤੇ 23 ਤਰੀਕ ਨੂੰ ਇੱਥੇ ਗਿਣਤੀ ਸ਼ੁਰੂ ਹੋਏਗੀ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਗੱਲ ਸਟਰੋਂਗ ਰੂਮ ਦੀ ਸਿਕਿਉਰਿਟੀ ਦੀ ਕੀਤੀ ਜਾਏ ਤੇ ਬੇਹੱਦ ਕੜੀ ਸੁਰੱਖਿਆ ਵਿੱਚ ਈਵੀਐਮ ਮਸ਼ੀਨਾਂ ਰੱਖੀਆਂ ਗਈਆਂ ਨੇ। 3 ਲੇਅਰ ਸਿਕਿਉਰਿਟੀ ਇਹਨੂੰ ਕਿਹਾ ਜਾ ਸਕਦਾ ਹੈ। 3 ਲੇਅਰ, ਯਾਨੀ ਕਿ ਇਨਰ ਲੇਅਰ ਵਿੱਚ ਪੈਰਾਮਿਲਟਰੀ ਫੋਰਸਿਸ, ਬੀਐਸਐਫ ਔਰ ਆਊਟਰ ਲੇਅਰ ਵਿੱਚ ਪੰਜਾਬ ਪੁਲਿਸ ਦੇ ਲੋਕਲ ਕਰਮਚਾਰੀ ਸੁਰੱਖਿਆ ਕਰ ਰਹੇ ਨੇ ਈਵੀਐਮ ਮਸ਼ੀਨਾਂ ਦੀਆਂ। ਕਾਲਜ ਦੇ ਆਉਣ ਜਾਣ ਵਾਲੇ ਸਾਰੇ ਰਸਤਿਆਂ ਤੇ ਬੈਰੀਕੇਡਸ ਲਗਾਏ ਗਏ ਨੇ। ਹਰ ਵਾਹਨ ਦੀ ਚੈਕਿੰਗ ਹੋ ਰਹੀ ਹੈ ਔਰ ਗੱਡੀਆਂ, ਖਾਸ ਕਰ ਵਹੀਕਲ, ਕਾਲਜ ਦੇ ਅੰਦਰ ਲੈ ਜਾਣ ਦੀ ਇਜਾਜ਼ਤ ਨਹੀਂ ਹੈ। ਪੁਲਿਸ ਵੱਲੋਂ ਕੜੇ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ। 175 ਦੇ ਕਰੀਬ ਕਰਮਚਾਰੀ, ਪੁਲਿਸ ਕਰਮਚਾਰੀ ਔਰ ਪੈਰਾਮਿਲਟਰੀ ਫੋਰਸਿਸ ਦੇ ਕਰਮਚਾਰੀ ਇੱਥੇ ਸੁਰੱਖਿਆ ਵਿੱਚ ਮੌਜੂਦ ਨੇ ਈਵੀਐਮ ਮਸ਼ੀਨਾਂ ਦੀ ਔਰ ਅਧਿਕਾਰੀ ਲਗਾਤਾਰ ਨਿਰੀਖਣ ਕਰ ਰਹੇ ਨੇ, ਨਿਗਰਾਨੀ ਰੱਖ ਰਹੇ ਨੇ ਈਵੀਐਮ ਮਸ਼ੀਨਾਂ ਦੀ। ਸਟਰੋਂਗ ਰੂਮ ਦੀ ਗੱਲ ਕਰੀਏ ਤਾਂ ਬੇਹੱਦ ਕੜੀ ਸੁਰੱਖਿਆ ਹੈ ਇਹਦੀ। ਪੂਰੀ ਤਰ੍ਹਾਂ ਨਾਲ ਸੀਲ ਕੀਤਾ ਗਿਆ ਸਟਰੋਂਗ ਰੂਮ। ਇਸ ਵੇਲੇ ਤਸਵੀਰਾਂ ਤੁਹਾਨੂੰ ਸੁਖਜਿੰਦਰਾ ਕਾਲਜ ਦੀਆਂ ਦਿਖਾ ਰਹੇ ਹਾਂ, ਜਿੱਥੇ ਸਟਰੋਂਗ ਰੂਮ ਵਿੱਚ ਈਵੀਐਮ ਮਸ਼ੀਨਾਂ ਕੈਦ ਹੋ ਗਈਆਂ। ਇਹ ਕਿਹਾ ਜਾ ਸਕਦਾ ਹੈ ਵੀ ਇੱਥੇ ਬਿਨਾਂ ਇਜਾਜ਼ਤ ਤੋਂ ਚਿੜੀ ਵੀ ਫੜ ਨਹੀਂ ਮਾਰ ਸਕਦੀ, ਕਿਉਂਕਿ ਪੈਰਾਮਿਲਟਰੀ ਫੋਰਸਿਸ ਇਨਰ ਲੇਅਰ ਦੀ ਸੁਰੱਖਿਆ ਕਰ ਰਹੀਆਂ ਔਰ ਬਾਹਰ ਆਊਟਰ ਲੇਅਰ ਵਿੱਚ ਲੋਕਲ ਪੁਲਿਸ ਕਰਮਚਾਰੀ ਤੈਨਾਤ ਕੀਤੇ ਗਏ ਨੇ।